ਨਾਮਦੇਵ ਜੀ ਮਹਾਰਾਜ, ਉਹਨਾਂ ਨੇ ਆਪਣਾ ਭੋਜਨ ਤਿਆਰ ਕੀਤਾ। ਬਾਟੀ ਬਣਦੀ ਹੈ ਨਾ ਗੁਜਰਾਤ ਰਾਜਸਥਾਨ 'ਚ, ਉਹ ਘਿਓ ਨਾਲ ਖਾਧੀ ਜਾਂਦੀ ਹੈ।
ਜੀ ਜੀ।
ਹੋਇਆ ਕਿ ਉਹ ਜਦੋਂ ਬਾਟੀ ਤਿਆਰ ਹੋ ਗਈ ਤਾਂ ਉਹ ਥੋੜਾ ਜਿਹਾ ਪਰੇ ਨੂੰ ਹੋਏ, ਕੁੱਤਾ ਆਇਆ, ਉਹ ਬਾਟੀ ਚੱਕ ਕੇ ਭੱਜ ਲਿਆ। ਰੋਟੀ ਜਿਹੜੀ ਬਣੀ ਹੁੰਦੀ, ਮੋਟੀ ਰੋਟੀ ਬਣਦੀ ਆ, ਉਹ ਭੱਜ ਲਿਆ।
ਜੀ।
ਤੇ ਜਦੋਂ ਦੇਖਿਆ ਵੀ ਬਾਟੀ ਤਾਂ ਉਹ ਲੈ ਗਿਆ, ਤੇ ਪਿੱਛੇ ਪਿੱਛੇ ਘਿਓ ਦਾ ਬਾਟਾ ਲੈ ਕੇ ਵੀ ਉਹ ਭੱਜੇ। ਕਹਿੰਦੇ ਪ੍ਰਭੂ ਇਹ ਸੁੱਕੀ ਨਹੀਂ ਖਾਧੀ ਜਾਂਦੀ, ਘਿਓ ਨਾਲ ਖਾਧੀ ਜਾਂਦੀ ਹੈਗੀ।
ਜੀ, ਘਿਓ ਨਾਲ ਲਓ। ਵਾਹ ਜੀ।
ਕਹਿਣ ਦਾ ਮਤਲਬ ਉਹਨਾਂ ਦੀ ਅੱਖ ਖੁੱਲੀ ਹੈ, ਉਹਨਾਂ ਨੂੰ ਕੁੱਤੇ ਵਿੱਚ ਵੀ ਪਰਮਾਤਮਾ ਨਜ਼ਰ ਆਉਂਦਾ ਸੀ। ਕਿ ਅਸੀਂ ਇਨਸਾਨ ਇੰਨੀ ਗਿਰਾਵਟ ਵਿੱਚ ਚਲੇ ਗਏ, ਸਾਨੂੰ ਇਨਸਾਨ ਨੂੰ ਇਨਸਾਨ ਦੇ ਵਿੱਚ ਰੱਬ ਨਜ਼ਰ ਨਹੀਂ ਆਉਂਦਾ। ਉਸ ਪਰਮਾਤਮਾ ਦੇ ਅੱਗੇ ਬੇਨਤੀ ਮੈਂ ਕਰੂੰਗਾ ਕਿ ਪਰਮਾਤਮਾ ਦਇਆ ਕਿਰਪਾ ਕਰੇ ਕਿ ਸਭ ਦੀ ਅੱਖ ਖੋਲੇ, ਅਸੀਂ ਇੱਕ ਦੂਜੇ ਨੂੰ ਪਹਿਚਾਨਣ ਵਾਲੇ ਬਣੀਏ, ਇੱਕ ਦੂਜੇ ਨੂੰ ਗਲ ਨਾਲ ਲਾਉਣ ਵਾਲੇ ਬਣੀਏ, ਤਾਂ ਕਿ ਪਰਮਾਤਮਾ ਵੀ ਖੁਸ਼ ਹੋਵੇ ਕਿ ਮੇਰੇ ਜਿਹੜੇ ਬੱਚੇ ਨੇ, ਜਿਹੜੇ ਮੈਂ ਭੇਜੇ ਨੇ, ਇਹ ਇੱਕ ਹੋ ਕੇ ਚੱਲਦੇ ਪਏ।